ਹਾਏ ਹਾਏ।
ਵੇਖ ਲਿਆ ਸੁਪਨਾ?
ਹਾਂ ਵੀਰੇ, ਇੱਕ ਸੋਹਣੀ ਜਿਹੀ ਕੁੜੀ ਐ ਪਾਣੀ ਦੀਆਂ ਛੱਲਾਂ ਮਾਰਦੀ ਸੀ, ਐ ਪਾਣੀ ਦੀਆਂ ਛੱਲਾਂ ਮਾਰਦੀ ਸੀ। ਹਾਏ।
ਇਧਰੋਂ ਹੀ ਪੁੱਤ ਐਂ ਹੀ ਆਉਣੀ ਆ। ਉੱਠ ਕੇ ਰੋਟੀ ਲਾ ਲਾ, ਗੱਡੀ ਲੈ ਕੇ ਜਾਣਾ ਮੈਂ।
ਹੈਂ?
ਉਹ ਰੋਟੀ ਲਾ ਲਾ ਭਰਾਵਾ ਉੱਠ ਕੇ।
ਹੈਂ?
ਐ ਨਹੀਂ ਉੱਠਣਾ ਤੈਨੂੰ ਮੈਂ ਦੱਸਦਾ।
ਉਹ ਨਹੀਂ ਵੀਰੇ ਨਹੀਂ, ਮੈਂ ਚੌੜ ਕਰਦਾ।
ਖੜ ਖੜ, ਕਿੱਥੇ ਭੱਜਦਾ ਹੁਣ? ਖੜ ਜਾ, ਮੈਂ ਵਿਖਾਉਣਾ ਤੈਨੂੰ ਸੁਪਨਾ।
ਉਹ ਚਾਚਾ ਬਚਾਈ, ਵੀਰਾ ਹਟਦਾ ਨਹੀਂ। ਬਚਾਈ ਚਾਚਾ।
ਚਾਚਾ ਚਾਚਾ ਪਾਸੇ ਰਹਿ ਤੂੰ। ਖ- ਖੜ
ਉਹ ਤੁਹਾਨੂੰ ਕੀ ਹੋ ਗਿਆ ਸਵੇਰੇ ਸਵੇਰੇ?
ਉਹ ਨਾ ਯਾਰ।
ਉਹ ਗੱਲ ਤਾਂ ਸੁਣ ਲਓ। ਵਾਹ ਓਏ ਰੱਬਾ, ਜੇ ਅੱਜ ਵੀਰਾ ਤੇ ਭਾਬੀ ਵੀ ਜਿਉਂਦੇ ਹੁੰਦੇ ਨਾ, ਤਾਂ ਦੇਖਦੇ ਉਹਨਾਂ ਦੇ ਪੁੱਤਰ ਜਵਾਨ ਹੋ ਕੇ ਸ਼ਿੰਦਾ ਤੇ ਸੁੱਖੀ ਕਿੰਨੇ ਸੋਹਣੇ ਲੱਗਦੇ ਆ ਘਰ ਵਿੱਚ ਹੱਸਦੇ ਖੇਡਦੇ। ਬਸ ਕਮੀ ਮਹਿਸੂਸ ਹੁੰਦੀ ਤਾਂ ਸਿਰਫ ਤੁਹਾਡੀ। ਹਾਂ ਵੀਰਾ, ਤੁਹਾਡੀ।
ਸੁਖੀ।
ਹਾਂ ਵੀਰੇ।
ਆ ਲੋਕਲ ਹੀ ਜਾਣਾ ਮੈਂ, ਇਕੱਲਾ ਜਾਉ ਨਾ ਅੱਜ। ਤੂੰ ਪਰਚੀ ਕਢਾਏ ਕਣਕ ਲੈ ਆਈ।
ਠੀਕ ਹੈ ਵੀਰੇ, ਆ ਰੋਟੀ ਖਾ ਲਈ, ਭੁੱਖਾ ਨਾ ਗੱਡੀ ਚਲਾਈ ਜਾਈ।
ਚੰਗਾ ਚੱਲ, ਕਣਕ ਲੈ ਆਈ ਟਾਈਮ ਨਾਲ, ਠੀਕ ਆ?
ਲੈ ਆਉਂਗਾ।
पीऊंगा, ठीक है।
अखिल आगे देख, आगे देख। अखिल, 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 तूने मेरे भाई को मार दिया।